ਤੁਸੀਂ ਹਲਕਾ ਇੰਚਾਰਜ ਵੀ ਹੋ, ਕੁਝ ਨਸ਼ੇ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡਰਾਈਵ ਚੱਲੀ ਹੋਈ ਹੈ, ਉੱਥੇ ਤੁਸੀਂ ਵੀ ਸਮਝਦੇ ਹੋ ਕਿ ਨਸ਼ੇ ਤੇ ਠੱਲ ਪਈ ਹੈ, ਜਾਂ ਤੁਸੀਂ ਕਿਹੜੇ ਅੱਗੇ ਕੰਮ ਕਰ ਰਹੇ ਹੋ ਨੌਜਵਾਨਾਂ ਦੇ ਲਈ ਕਿ ਜਿਹੜੇ ਨਸ਼ੇ ਤੋਂ ਦੂਰ ਰਹਿ ਕੇ ਜਿਹੜੇ ਨੌਜਵਾਨ ਉਹ ਖੇਡਾਂ ਵੱਲ ਦਾ ਰੁਖ ਕਰਨ?
ਦੇਖੋ, ਜਿਹੜੇ ਪੰਜਾਬ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਸੀ, ਪਹਿਲੀ ਵਾਰ ਹੋਇਆ ਵੀ ਨਸ਼ੇ ਦੇ ਖਿਲਾਫ ਐਡੀ ਵੱਡੀ ਜਿਹੜੀ ਜੰਗ ਲੜੀ ਹੈ, ਜਿਹਦੇ ਵਿੱਚ ਪੰਜਾਬ ਸਰਕਾਰ, ਪੰਜਾਬ ਪੁਲਿਸ, ਹੈਲਥ ਡਿਪਾਰਟਮੈਂਟ ਸਾਰਿਆਂ ਨੇ ਸਾਂਝਾ ਜਿਹੜਾ ਆਪਰੇਸ਼ਨ ਕੀਤਾ ਔਰ ਜਿਹਦੇ ਵਿੱਚ ਹਰ ਇੱਕ ਪਿੰਡ ਵਿੱਚ ਜਾ ਕੇ ਸਾਨੂੰ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਮੈਂ ਹਰ ਇੱਕ ਪਿੰਡ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਹੈ। ਆਪਣੇ ਪਿੰਡਾਂ ਦੇ ਸਰਪੰਚ, ਸਾਡੀ ਮਾਤਰ ਸ਼ਕਤੀ ਬਿਲਕੁਲ ਅੱਗੇ ਆਈ ਹੈ, ਸਾਡੇ ਨੌਜਵਾਨ ਅੱਗੇ ਆਏ ਹੈ। ਉਹਨਾਂ ਨੂੰ ਦੱਸਿਆ ਗਿਆ ਵੀ ਸਾਡੇ ਪੰਜਾਬ ਦੇ ਜਿਹੜਾ ਰੰਗਲਾ ਪੰਜਾਬ, ਉਹਨੂੰ ਕਿੱਦਾਂ ਡੈਮੇਜ ਹੋਇਆ, ਇਹ ਨਸ਼ਾ ਪੰਜਾਬ ਦੇ ਵਿੱਚ ਕਿੱਦਾਂ ਐਂਟਰ ਹੋਇਆ ਔਰ ਇਹਨੂੰ ਜਲਦ ਤੋਂ ਜਲਦ ਅਗਰ ਖਤਮ ਨਾ ਕੀਤਾ ਗਿਆ ਤੇ ਸਾਡੀ ਆਉਣ ਵਾਲੀ ਜਿਹੜੀ ਜਵਾਨੀ ਇਹ ਖਾ ਜਾਏਗਾ। ਤੁਸੀਂ ਅਕਸਰ ਮਹਿਕ ਜੀ ਦੇਖਿਆ ਹੋਣਾ, ਕਿਤੇ ਨਾ ਕਿਤੇ ਅਖਬਾਰ 'ਚ ਅਸੀਂ ਖਬਰ ਸੁਣਦੇ ਰਹਿੰਦੇ ਹਾਂ ਵੀ ਫਲਾਣੇ ਪਿੰਡ ਦੇ ਵਿੱਚ ਅੱਜ ਦੋ ਜਿਹੜੇ ਬੱਚੇ ਆ ਓਵਰਡੋਜ਼ ਲੈ ਕੇ ਉਹਨਾਂ ਦੀ ਮੌਤ ਹੋ ਗਈ ਹੈ। ਸੋ ਇਹ ਸਿਲਸਿਲਾ ਬਿਲਕੁਲ ਤੇਜ਼ੀ ਨਾਲ ਵੱਧ ਰਿਹਾ ਹੈ। ਲੇਕਿਨ ਅੱਜ ਜਿਹੜਾ ਮੈਂ ਆਪਣੇ ਸੁਜਾਨਪੁਰ ਹਲਕੇ ਦੀ ਤੁਹਾਨੂੰ ਗੱਲ ਦੱਸਣਾ ਵੀ ਬਹੁਤ ਜ਼ਿਆਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹ ਕਿਤੇ ਕਾਮਯਾਬ ਹੋਈ ਹੈ। ਸਾਨੂੰ ਦੇਖਣ ਨੂੰ ਮਿਲਿਆ ਵੀ ਜਿਹੜੇ ਬੱਚਿਆਂ ਨੂੰ ਲੱਗਦਾ ਵੀ ਅਸੀਂ ਕਿਸ ਤਰ੍ਹਾਂ ਇਹ ਨਸ਼ੇ ਦੇ ਵੱਲ ਸਾਡਾ ਝੁਕਾਅ ਹੋ ਰਿਹਾ। ਲੋਕਾਂ ਨੂੰ ਸਮਝਾਇਆ, ਉਹਨਾਂ ਦੇ ਮਾਪਿਆਂ ਨੂੰ ਸਮਝਾਇਆ ਵੀ ਤੁਹਾਡੇ ਪਿੰਡ ਵਿੱਚ ਅਗਰ ਕੋਈ ਨਸ਼ਾ ਵੇਚਦਾ ਤੇ ਉਹਨੂੰ ਕਿਸੇ ਨੇ ਮਾਫ ਨਹੀਂ ਕਰਨਾ। ਅਗਰ ਪੰਜਾਬ ਪੁਲਿਸ ਉੱਤੇ ਕੋਈ ਕਾਰਵਾਈ ਕਰਦੀ ਹੈ ਤੇ ਜਿੱਦਾਂ ਪਹਿਲੇ ਸਰਕਾਰਾਂ ਦੇ ਵਿੱਚ ਹੁੰਦਾ ਹੈ ਵੀ ਜਦੋਂ ਕੋਈ ਨਸ਼ਾ ਵੇਚਣ ਵਾਲਾ ਫੜਿਆ ਜਾਂਦਾ ਤੇ ਪਿੰਡ ਦਾ ਕੋਈ ਨਾ ਕੋਈ ਸਰਪੰਚ, ਕੋਈ ਰਾਜਨੇਤਾ ਜਾ ਕੇ ਉਹਨੂੰ ਜਾ ਕੇ ਜ਼ਮਾਨਤੀ ਛੁਡਾ ਲੈਂਦਾ ਸੀ। ਲੇਕਿਨ ਇਹੀ ਤਮਾਮ ਚੀਜ਼ਾਂ ਅਸੀਂ ਆਪਣੇ ਲੋਕਾਂ ਨੂੰ ਵਿਚਰ ਕੇ ਦੱਸੀਆਂ ਵੀ ਕਿਸੇ ਨੇ ਨਸ਼ੇ ਦਾ ਤਸਕਰ ਦਾ ਸਾਥ ਨਹੀਂ ਦੇਣਾ। ਜਿਹੜਾ ਵੀ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਲੈਂਦਾ, ਉਹਨੂੰ ਕਿਸੇ ਨਾ ਕਿਤੇ ਅਸੀਂ ਉਹਨੂੰ ਰੋਕਣਾ। ਸੋ ਮੈਂ ਦੇਖਿਆ ਵੀ ਆਪਣੇ ਸੁਜਾਨਪੁਰ ਸ਼ਹਿਰ ਦੇ ਵਿੱਚ ਵੀ ਬੜਾ ਫਰਕ ਪਿਆ। ਜਿਹੜਾ ਆਮ ਕਿਤੇ ਨਾ ਕਿਤੇ ਦੁਕਾਨਾਂ ਦੇ ਵਿੱਚ, ਕਰਿਆਨੇ ਦੀ ਦੁਕਾਨਾਂ ਦੇ ਵਿੱਚ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਨਸ਼ਾ ਵੇਚਣਾ ਸ਼ੁਰੂ ਕਰਵਾਇਆ ਸੀ, ਜਿਹੜਾ ਵੀ ਨੌਜਵਾਨ ਸਾਡਾ ਨਸ਼ੇ ਦੇ ਵਿੱਚ ਧਕੇਲਿਆ, ਅੱਜ ਕਿਤੇ ਨਾ ਕਿਤੇ ਤੁਸੀਂ ਦੇਖੋ ਸੁਜਾਨਪੁਰ ਸ਼ਹਿਰ ਦੇ ਵਿੱਚ ਜਾ ਕੇ ਤੁਸੀਂ ਦੇਖੋ, ਜੋ ਪਹਿਲੇ ਨਸ਼ਾ ਸੀ ਉਹ ਬਿਲਕੁਲ ਬੰਦ ਹੈ। ਲੋਕੀ ਡਰੇ ਹੋਏ ਹੈ, ਸਹਿਮੇ ਹੋਏ ਹੈ। ਲੋਕਾਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਗਈਆਂ, ਡੈਮੇਜ ਕੀਤੀਆਂ ਗਈਆਂ, ਜਿਹਦੇ ਕਾਰਨ ਲੋਕੀ ਡਰੇ ਹੋਏ ਆ ਵੀ ਅਗਰ ਅਸੀਂ ਗਲਤ ਕੰਮ ਕਰਾਂਗੇ ਤੇ ਸਾਡੀ ਉਹ ਗਲਤ ਕਮਾਈ ਜਿਹੜੀ ਸਰਕਾਰ ਨੇ ਬਿਲਕੁਲ ਨਹੀਂ ਬਰਦਾਸ਼ਤ ਕਰਨੀ।